ਨੂਰੀ।
ਓਏ ਆਇਆ ਆਪਣੇ ਅਗਲਾ।
ਓਏ ਸੀਆਈਡੀ ਅਫਸਰ ਬੁਲਾ ਲੈਣਗੇ।
ਸੀਆਈਡੀ ਨੇ ਬਣਦੀ ਹੈ ਕਹਿੰਦਾ ਦੀ ਉਹ ਜਾ ਹੈ ਨੂਰ ਓਏ, ਸੀਆਈਡੀ ਵਾਲਿਆਂ ਨਾਲ ਬਣਦੀ ਹੈ ਤੇਰੀ।
ਕਹਿੰਦਾ ਪੇਪਰ, ਮੈਂ ਕਿਹਾ ਸਾਲਾ ਪੇਪਰ ਵਾਲੀ ਸੀਆਈਡੀ ਕੀ ਕਰਾਉਣ ਆਉਂਦਾ।
ਕੀ ਆਂਦਾ ਹੈ ਨੂਰ? ਸੀਆਈਡੀ ਵਾਲੀ ਕੀ ਗੱਲ ਹੈ? ਸੀਆਈਡੀ ਵਾਲਾ ਕੀ ਚੱਕਰ ਹੈ?
ਨੇ ਬਾਈ।
ਮੂੰਹ ਢੱਕ ਮੂੰਹ ਢੱਕ ਕੇ ਸੁਣਾ ਦੇ ਗੱਲ, ਮੂੰਹ ਢੱਕ ਕੇ ਸੁਣਾ ਦੇ ਗੱਲ, ਗੱਲ ਤਾਂ ਸੁਣਾ ਦੇ।
ਫਲੈਸ਼ ਆ ਲੈ।
ਆਵਾਜ਼ ਤਾਂ ਨਿਕਲੂਗੀ ਮੂੰਹ ਚੋਂ।
ਅਸੀਂ ਆਂਦਾ ਆਵਾਜ਼ ਤਾਂ ਨਿਕਲੂਗੀ ਮੂੰਹ ਚੋਂ। ਅਸੀਂ ਕਦੋਂ ਕਿਹਾ ਵੀ ਬਲੂਟੁੱਥ ਨਾਲ ਸੁਣਾਉਣੀ ਹੈ?
ਯਾਰ ਤੂੰ ਚੁੱਪ ਕਰ ਓਏ।
ਲਾਜੂ।
ਨੂਰ, ਉਹ ਬੂਟ ਕੱਟ।
ਸੱਚੀ ਫਰਕ ਤਾਂ ਪਿਆ ਯਾਰ ਉਹ ਮਾਂ ਦਾ।
ਅਸਰ ਤਾਂ ਪੈਂਦਾ ਹੀ ਹੈ।
ਐ ਇਹ ਉਹ ਕਰਦਾ ਉਂਗਲਾਂ ਜੀ ਟੇਢੀਆਂ ਜਿਹੀਆਂ। ਵੇਖੀ ਵੇਖੀ।
ਐ ਮਗਰ ਨੂੰ ਨਾ ਸਿੱਟ ਦੇ।
ਤੂੰ ਉਂਗਲ ਗਾਂਹ ਕਰਦੇ ਓਏ, ਕਿ ਜਦੋਂ ਇੱਧਰ ਜਦੋਂ ਲਾਈ ਜਾਂਦੀ ਨਾ ਐ ਹਿੱਲੀ ਜਾਂਦਾ, ਤੂੰ ਗਾਂਹ ਵਾਲੀ ਬੱਤੀ ਨੂੰ ਕਰਕੇ ਲਾ ਦਿੰਦਾ।
ਅੱਧ ਜੇ ਚੋਂ ਲਾ ਦਿਆ ਕਰ, ਅੱਧ ਜੇ ਚੋਂ।
ਲਾ ਦੀ ਹੁੰਦਾ।
ਮੈਂ ਛੱਡ ਦੂੰਗਾ, ਮੈਨੂੰ
ਸੈੱਟ ਸੈੱਟ।
ਸਿੱਟ ਕੇ ਜਾਏਗਾ ਕਹਿੰਦੀ।
ਲੈਣਾ ਵੀ ਨਹੀਂਗਾ।
ਰੱਸੀਆਂ ਨਾਲ ਬੰਨ ਕੇ ਨਾ ਥੱਲੋਂ ਗਿੱਟਿਆਂ ਕੋਲੋਂ।
ਪਾਸੇ ਆਪਦੇ ਹਿਸਾਬ ਨਾਲ ਆਈ ਜਾਂਦਾ।
ਪਾਫੇ ਪਾਫੇ। ਪਾਸੇ ਵੀ ਨਹੀਂ, ਪਾਫੇ।
ਸਾਰੀ ਲਾਈਟ ਲੱਗੀ ਉਹਦੇ।
ਕਿਉਂ ਮੰਨਦਾ?
ਤਗੜੀ ਜੀ ਸੀ ਯਾਰ।
ਹਾਰਨ ਵੀ ਪੁਲਿਸ ਵਾਲਾ।
ਔਰ
ਇਹ ਉਹੀ ਤਾਂ ਨਹੀਂ ਜਿਹੜਾ ਉਹਦੇ ਆਪਾਂ ਫੜਿਆ ਸੀ ਮੋਟਰਸਾਈਕਲ ਉਹੀ ਹੈ।
ਫਿਟਿੰਗ ਕਰਕੇ
ਥੋੜੀ ਲਾਉਣੀ ਹੈ।
ਹੈ ਵੀ ਜਾਂਦਾ।
ਗਾਹੋਂ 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 ਲਾ।
ਵਿਚਾਲੋਂ ਜੀ ਕਰ।
ਆਇਆ ਕੱਢ ਲੈ ਤੇਰਾ ਦੂਜਾ ਪਟਾਕਾ ਯਾਰ।
ਦੋ ਇਕੱਠੇ ਨੂੰ ਲਾ ਓਏ।
ਹਾਂ ਓਏ ਨੂਰ।
ਇੱਥੇ ਗਿੱਲਾ ਨਾ ਦਬਾਇਆ।
ਤੇ ਗਿੱਲ ਪਟਾਕੇ ਚਲਾਉਂਦੇ ਗਿੱਲ।
ਹਾਂ, ਪ੍ਰੇਮੀ ਦੇ ਪਟਾਕੇ ਨਹੀਂ ਮਿਲਦੇ।
ਤੂੰ ਗਿੱਲ ਦਾ ਉਹਦੀ ਕੀ ਰੋਲ ਹੈ?
ਤੇ ਉਹ ਕਲੋਨੀ ਹੋ ਗਈ ਗਿੱਲ।
ਤੇ ਕਲੋਨੀ ਹੋ ਗਈ ਤਾਂ ਕੁਛ ਹੋਈ ਜਾਂਦਾ ਉੱਥੇ ਮਤਲਬ। ਤੇ ਗਿੱਲਾਂ ਦੀ ਲਾਇਬ੍ਰੇਰੀ ਨਹੀਂ ਗਿੱਲਾਂ ਦੀ ਹੋ ਗਈਆਂ ਫਿਰ ਓਏ।
ਹੁਣ ਉਹ ਦੱਸ ਫਿਰ ਤਾਂ ਗ੍ਰੇਟ ਵਾਕ ਵੀ ਗਿੱਲਾਂ ਦਾ।
ਹਾਂ, ਉਹਨਾਂ ਦਾ ਹੀ ਹੈ ਫਿਰ। ਕੀ ਹੋ ਗਿਆ?
ਚੱਲ ਪਾ ਓਏ ਦੂੜ ਕਾ ਆ ਲੈ।
ਹਾਂ ਲੈ।
ਉਹ ਐਡਾ ਤਕੜਾ ਪਟਾਕਾ।
ਆਵਾਜ਼ ਨਹੀਂ ਕਰਦੇ, ਸਾਇਲੈਂਟ।
ਓਏ, ਈਕੋ ਫਰੈਂਡਲੀ ਹੈ।
ਸਾਇਲੈਂਟ ਹੈ। ਗ੍ਰੀਨ ਵਾਲਾ ਲਾਂਚ ਕੀਤੀ ਨਾ ਅੱਧੀ, ਕਹਿੰਦੇ ਗ੍ਰੀਨ ਵਾਲੇ।
ਉੱਥੇ ਲੈ ਕੇ ਆਇਆ।
ਬਸ ਬਸ।
ਤਾਂ ਹੀ ਨਹੀਂ ਚੱਲਿਆ ਫਿਰ। ਆ ਵੀ ਨਹੀਂ ਚੱਲਦਾ।
ਜਿਹੜਾ ਪਿਛਲੇ ਸਾਲ ਦਾ ਨਾ ਐਕਸਪਾਇਰ ਮਾਲ ਪਿਆ, ਉਹ ਇਹਨੂੰ ਦੇਤਾ।
ਤੈਨੂੰ ਲਗਾਤਾਰ ਨਹੀਂ ਚੱਲਿਆ।
ਮੈਂ ਤਾਂ ਅੱਬੀ ਤੋਂ ਲਈ।
ਹੈ?
ਦੋ ਕੱਬੀ ਤੋਂ ਮਾਰੇ।
ਕਿਹੜੇ ਤੋਂ?
ਅੱਬੀ ਤੋਂ ਲੈ ਕੇ ਆਇਆ ਨਾ ਮੈਂ ਤਾਂ।
ਕੌਣ ਆਉਣਾ? ਅੱਛਾ।
ਲੈ ਲੈ ਤੂੰ ਅੱਗ।
ਉਹ ਵੀ ਫਿਰ ਕਿਹੜਾ?
ਇਹ
ਪਹਿਲਾਂ ਕੋਈ ਸੱਟ ਦੇਣਾ ਹੁੰਦਾ।
ਗੋਲੀ ਹੋ ਗਈ।
ਹਾਂ।
ਗੋਲੀ ਆਊਗੀ।
ਭਾਈ ਇਹ ਗੋਲੀ ਹੈ।
ਗੋਲੀ ਆਊਗੀ।
ਮੁੱਕ ਗਏ ਹੁਣ।
ਉਹ ਬੁਲਟ ਪਟਾਕਾ ਸੀਗਾ ਨਾ ਇੱਕ।
ਉਹ ਦੂਜਾ ਪਿਆ ਵੱਡਾ।
ਤੂੰ ਚਲਾ ਦੇ।
ਵੱਡਾ ਪਿਆ ਨਾ ਸੂਬਾ ਬੰਬ।
ਹਾਂ।
ਚਲਾ ਦੇ।
ਉਹਦੇ ਕੋਲੇ।
ਕੀ ਫਿਰ ਚਲਾ ਭਰਾ ਕੀ ਰੱਖੇ ਰੱਖਣਾ?
ਲਾ ਦੇ।
ਕੱਲ ਨੂੰ ਚਲਾਉਣਾ।
ਤੇ ਫਿਰ ਕੀ ਹੈ ਗੱਲ, ਦੀਵਾਲੀ ਅਗਲਾ ਕੱਲ ਨੂੰ ਚਲੋ।
ਤੇ ਕੱਲ ਲੈ ਆਊਗਾ।
ਮਾਯੂਸ ਕਿਉਂ ਹੋਇਆ ਬੈਠਾ?
ਰੱਖਣੇ ਤੇ।
ਉਹ ਨੂਰ।
ਉਹ ਕੀ ਹੈ ਯਾਰ?
ਮਾਯੂਸ ਕਿਉਂ ਹੋਇਆ ਫਿਰਦਾ?
ਅਰੇ ਕੀ ਆ ਰਹੀ ਹੈ?
ਇਹ ਘੇਰੋ ਖਾਂ ਪਰੇ ਦੀ ਯਾਰ, ਐਨਾ ਜਾਣਿਆ ਤੁਸੀਂ।
ਇੱਧਰ ਇੱਧਰ ਫੜ ਲਿਆ, ਲੈ ਆ ਜਾ ਪਰ ਓਏ।
ਓਏ ਕੀ ਹੋਏ, ਮੈਂ ਸਾਰਿਆਂ ਨੂੰ ਦੇ ਦੂੰਗਾ ਇੱਕ ਇੱਕ। ਓਏ ਨਾ।
ਦੇੜੀ ਤੂੰ ਹੁਣ ਆ ਜਾ।
ਦੇੜੀ ਦਾ ਤੂੰ ਆ ਜਾ।
ਅਰੇ ਨਹੀਂ, ਅਰੇ ਗਲਤੀ ਹੋ ਗਈ।
ਸੌਰੀ ਮੰਗ ਗੋਲੂ ਤੋਂ।
ਅਰੇ ਸੌਰੀ ਭਈਆ।
ਇੱਧਰ ਪੈਰੀ ਹੱਥ ਲਾ ਕੇ।
ਸੌਰੀ ਭਈਆ।
ਢੇੜਦਾ ਸੀ ਨਾ।
ਨਹੀਂ ਨਹੀਂ ਨਹੀਂ।
ਜਨ ਜਾ ਇੱਧਰ ਨੂੰ, ਇੱਧਰ ਇੱਧਰ ਨੂੰ ਦੇਖ ਫਿਰ।
ਇੱਧਰ ਵੇਖ ਕੇ ਜਾ ਫਿਰ। ਸੌਰੀ ਐਕਸੈਪਟ ਨਹੀਂ ਹੋਣੀਗੀ।
ਆਇਓ, ਆਪਾਂ ਚੱਲਦੇ ਹਾਂ, ਇੱਥੇ ਕੁਛ ਨਹੀਂ ਨਾ।
ਉਹ ਵੱਡੇ ਪਟਾਕੇ ਨੂੰ ਉਰੇ ਸਿੱਟ ਦੇਣਗੇ।
ਇੱਧਰ ਸੱਟ ਦੇ ਇੱਧਰ।
ਚੱਲ ਲਾ।
ਉਹ ਇੱਧਰ ਸੱਟਣ ਦੇ ਨੂੰ ਮੈਂ ਪੈਰ ਮਾਰੂੰਗਾ।
ਬੱਤੀ ਨੂੰ ਅੱਗ ਲੱਗੀ ਵੀ ਸੀ।
ਟਰਾਂਸਮੀਟਰ ਸਾੜੂਏ, ਹੋਰ ਕੀ ਅੱਗੇ ਨਿਸ਼ਾਨ ਬਾਈ।
ਸੱਟ ਦੇ।
ਤੇ ਉਹ ਚੈਂਬਰ 'ਚ ਹੀ ਛੱਡ ਦਿੰਦਾ ਕਲਨ ਹੈਗੀ। ਕੌਣ ਚਲਾਉਂਦਾ ਓਏ?
ਓਏ ਆ ਕੱਟੀ ਓਏ। ਆ ਕੱਟ ਲਈ। ਚਲਾਉਂਦਾ ਓਏ। ਕਹੀਂ ਨਹੀਂ ਕੱਟ ਲਈ।